ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਮੈਂ ਹੁਣੇ ਇੱਕ ਸਵਾਲ ਕੀਤਾ ਸੀ ਆ ਕੇ ਲੋਕਾਂ ਨੂੰ ਕਿ ਮਗਰਲੇ ਦਸ ਸਾਲਾਂ ਦੇ ਵਿੱਚ ਮਿਸਿਸ ਬਾਦਲ ਨੇ ਕੀ ਦਿੱਤਾ, ਤਾਂ ਸਾਰਿਆਂ ਨੇ ਲੋਕਾਂ ਨੇ ਐ ਹੱਥ ਲਾਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਾਂਗਰਸ ਦਾ ਬੇਬਾਕ ਨੇਤਾ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਸ ਦੀ ਧਰਮ ਪਤਨੀ ਨੂੰ ਅੱਜ ਤੱਕ ਕਦੀ ਮੀਡੀਆ ਦੇ ਸਾਹਮਣੇ ਨਹੀਂ ਵੇਖਿਆ ਗਿਆ, ਪਰ ਹਾਲ ਹੀ ਦੇ ਵਿੱਚ ਤਲਵੰਡੀ ਸਾਬੋ ਵਿਖੇ ਉਹ ਮੀਡੀਆ ਦੇ ਰੂਬਰੂ ਆਏ ਅਤੇ ਖੁੱਲ੍ਹ ਕੇ ਬਾਦਲ ਪਰਿਵਾਰ ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਹਰ ਕਿਸੇ ਤੇ ਬਰਸੀ ਅਤੇ ਮੀਡੀਆ ਦੇ ਹਰ ਸਵਾਲ ਦਾ ਬਹੁਤ ਹੀ ਬੇਬਾਕੀ ਦੇ ਨਾਲ ਜਵਾਬ ਦਿੱਤਾ। ਆਖਿਰ ਕੀ ਕੁਝ ਕਿਹਾ ਬੀਬੀ ਵੜਿੰਗ ਨੇ, ਆਓ ਮਾਰਦੇ ਹਾਂ ਇੱਕ ਨਜ਼ਰ।
ਪਾਰਟੀ ਹਰ ਇੱਕ ਕੈਂਡੀਡੇਟ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਆਮ ਆਦਮੀ ਪਾਰਟੀ ਨੂੰ ਮੈਂ ਪਾਰਟੀ ਮੰਨਦੀ ਨਹੀਂ, ਉਹ ਪਾਰਟੀ ਖੇਰੂ ਖੇਰੂ ਹੋਈ ਵੀ ਹੈ, ਜਿਹਦੀ ਰੀੜ੍ਹ ਦੀ ਹੱਡੀ ਹੈ ਨਹੀਂ, ਉਹ ਕੈਂਡੀਡੇਟ ਕੀ ਕਰੂਗਾ ਵਿਚਾਰਾ, ਭਾਵੇਂ ਕਿੰਨਾ ਹੀ ਸਟਰੋਂਗ ਹੋਵੇ। ਦੂਸਰੇ ਪਾਸੇ ਗੱਲ ਹੈ ਬਾਦਲ ਪਰਿਵਾਰ ਦੀ। ਦੇਖੋ, ਬਾਦਲ ਪਰਿਵਾਰ ਨੂੰ ਮਗਰਲੇ ਦਸ ਸਾਲਾਂ ਤੋਂ ਇਸ ਏਰੀਏ ਦੇ ਲੋਕ ਦੇਖ ਰਹੇ ਨੇ। ਮੈਂ ਹੁਣੇ ਇੱਕ ਸਵਾਲ ਕੀਤਾ ਸੀ ਆ ਕੇ ਲੋਕਾਂ ਨੂੰ ਕਿ ਮਗਰਲੇ ਦਸ ਸਾਲਾਂ ਦੇ ਵਿੱਚ ਮਿਸਿਸ ਬਾਦਲ ਨੇ ਕੀ ਦਿੱਤਾ, ਤਾਂ ਸਾਰਿਆਂ ਨੇ ਲੋਕਾਂ ਨੇ ਐ ਹੱਥ ਲਾਏ ਸੀ। ਇਹ ਲੋਕ ਜ਼ਿਆਦਾ ਅੱਛਾ ਜਵਾਬ ਦੇਣਗੇ ਇਸ ਗੱਲ ਦਾ। ਕਿਹੜੀਆਂ-ਕਿਹੜੀਆਂ ਗੱਲਾਂ ਗਿਣਾਵਾਂ ਤੁਹਾਨੂੰ? ਪੰਜਾਬ ਦੀ ਕਿਸਾਨੀ ਦਾ ਮੰਦਾ ਹਾਲ ਗਿਣਾਵਾਂ ਕਿ ਪੰਜਾਬ ਨੂੰ ਨਸ਼ਿਆਂ ਤੇ ਲਾਤੇ ਇਹ ਗਿਣਾਵਾਂ ਕਿ ਬਰਗਾੜੀ ਵਾਲਾ ਕਾਂਡ ਵਾਪਰ ਗਿਆ ਇਹ ਗਿਣਾਵਾਂ ਕਿ ਇਹ ਗਿਣਾਵਾਂ ਕਿ ਉਹਨਾਂ ਨੇ ਕਿਸੇ ਨਾਲ ਦੁੱਖ ਨਹੀਂ ਸਾਂਝਾ ਕੀਤਾ? ਕਿਹੜੀ ਕਿਹੜੀ ਚੀਜ਼ ਗਿਣਾਵਾਂ ਵੀਰੇ? ਸਮਾਂ ਬਹੁਤ ਥੋੜਾ ਹੈ ਤੇ ਉਹਨਾਂ ਦੇ ਕੀਤੇ ਕੰਮ ਬਹੁਤ ਜ਼ਿਆਦੇ ਹੈ, ਗਿਣਾ ਨਹੀਂ ਸਕੂੰਗੀ। ਤੀਜੇ ਪਾਸੇ ਸੁਖਪਾਲ ਖਹਿਰਾ ਜੀ ਨੇ, ਸੁਖਪਾਲ ਖਹਿਰਾ ਜੀ ਨੇ ਸਭ ਤੋਂ ਪਹਿਲਾਂ ਉਹ ਐਮਐਲਏ ਬਣੇ ਕਾਂਗਰਸ ਪਾਰਟੀ ਤੋਂ, ਉਹ ਪਾਰਟੀ ਛੱਡੀ, ਫੇਰ ਬਣੇ ਆਮ ਆਦਮੀ ਪਾਰਟੀ ਤੋਂ, ਹੁਣ ਉਹ ਤੀਜੀ ਪਾਰਟੀ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਗਾਲਾਂ ਕੱਢ ਰਹੇ ਨੇ ਤੇ ਤੀਸਰੀ ਪਾਰਟੀ ਤੋਂ ਐਮਪੀ ਲੜ ਰਹੇ ਨੇ। ਜਿਹੜੇ ਬੰਦੇ ਨੂੰ ਆਪਦੀ ਪਾਰਟੀ ਦਾ ਨਹੀਂ ਪਤਾ, ਉਹ ਦੇਸ਼ ਦਾ ਕੀ ਸਵਾਰੂਗਾ? ਮੈਂ ਇਸ ਇਹਨਾਂ ਚੋਣਾਂ ਦੇ ਵਿੱਚ ਕੰਪੀਟੀਸ਼ਨ ਵੇਖਦੀ ਨਹੀਂ, ਸਮਾਂ ਆ ਜਾਣ ਦਿਓ, ਇਹ ਮੇਰੀ ਕਈ ਗੱਲ ਤੁਹਾਨੂੰ ਨਜ਼ਰ ਆਊਗੀ।
ਲਗਾਤਾਰ ਵਿਰੋਧੀਆਂ ਵੱਲੋਂ ਕਿਹਾ ਜਾ ਰਿਹਾ ਰਾਜਾ ਵੜਿੰਗ ਬਾਹਰੋਂ ਬਾਹਰਲੇ ਕੈਂਡੀਡੇਟ ਹੈ, ਥੋੜੇ ਕਾਂਗਰਸ ਦੇ ਬੰਦੇ।
ਤੁਹਾਨੂੰ ਕੀ ਲੱਗਦਾ ਕਿ ਅਸੀਂ ਅਮਰੀਕਾ ਤੋਂ ਆਏ ਹਾਂ? ਇਹ ਤਾਂ ਲੋਕ ਦੱਸ ਸਕਦੇ, ਗਿੱਦੜਬਾਹਾ ਇੱਥੋਂ ਘੰਟੇ ਦੀ ਦੂਰੀ ਤੇ ਨਹੀਂਗਾ ਤੇ ਬਾਦਲ ਪਰਿਵਾਰ ਤਾਂ ਰਹਿੰਦਾ ਹੀ ਦਿੱਲੀ ਹੈ।
ਸੁਖਪਾਲ ਖਹਿਰਾ ਨੇ ਕੱਲ ਰਾਜਾ ਵੜਿੰਗ ਸਾਹਿਬ ਕਈ ਘਰਾਂ ਦੇ ਰਹਿ ਕੇ ਆਏ ਨੇ ਬਾਦਲ ਪਰਿਵਾਰ ਬਾਦਲ ਪਿੰਡ ਰਹਿ ਕੇ ਆਏ ਨੇ।
ਜੀ, ਜੀ।
ਅੱਜ ਰਾਜਾ ਵੜਿੰਗ ਨੇ ਫੇਸਬੁੱਕ ਤੇ ਆਨਲਾਈਨ ਹੋ ਕੇ ਕਾਫੀ ਕਮੈਂਟ ਕੀਤਾ, ਉਹਨਾਂ ਦਾ ਕਹਿਣਾ ਵੀ ਇਹ ਇਹ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਰਾਜਾ ਵੜਿੰਗ ਵੱਲੋਂ।
ਹਾਂ, ਠੀਕ ਹੈ।
ਤੁਹਾਡਾ ਕੀ ਕਹਿਣਾ?
ਤੇ ਸੁਖਪਾਲ ਖਹਿਰਾ ਜੀ ਨੂੰ ਕਹੋ ਤੁਸੀਂ ਵੀ ਕਰ ਲਓ, ਤੁਹਾਨੂੰ ਕੋਈ ਰੋਕ ਰਿਹਾ ਕਰਨ ਤੋਂ? ਕਰੋ ਨਾ ਪਲੀਜ਼, ਉਹਨਾਂ ਨੂੰ ਕਹੋ ਤੁਸੀਂ ਵੀ ਕਰੋ, ਕਰਕੇ ਵੇਖੋ ਕਿਸ ਤਰ੍ਹਾਂ ਫੀਲ ਹੁੰਦਾ ਹੈ।
ਅੱਜ ਤੁਸੀਂ ਪਹਿਲੇ ਦਿਨ ਕੰਪੇਨ ਸ਼ੁਰੂ ਕੀਤੀ।
ਕਿਸ ਤਰ੍ਹਾਂ ਦਾ ਹੁੰਗਾਰਾ?
ਦੇਖੋ, ਲੋਕਾਂ ਦੇ ਵਿੱਚ ਬਹੁਤ ਜੋਸ਼ ਹੈ। ਤਿੰਨ ਦਿਨ ਪਹਿਲਾਂ, ਦੋ ਦਿਨ ਪਹਿਲਾਂ ਅਨਾਉਂਸ ਹੋਏ ਹੋਵੇ ਕਮੇਟੀ ਤੇ, ਤੁਸੀਂ ਸੋਸ਼ਲ ਮੀਡੀਆ ਤੇ ਦੇਖੋ, ਤੁਸੀਂ ਇੱਥੇ ਹੀ ਦੇਖੋ ਬਾਜ਼ਾਰ ਦੇ ਵਿੱਚ ਜੋ ਲੋਕਾਂ ਦੇ ਵਿੱਚ ਉਤਸ਼ਾਹ ਹੈ, ਉਹਨੇ ਉਹਨੇ ਆਪੋ ਆਪ ਮੱਲੋ ਮੱਲੀ ਸਾਡੇ ਚ ਉਤਸ਼ਾਹ ਭਰਤਾ ਹੈ। ਮਤਲਬ ਐਕਸਪੈਕਟੇਸ਼ਨ ਤੋਂ ਜ਼ਿਆਦਾ ਦਾ ਰਿਸਪੌਂਸ ਮਿਲ ਰਿਹਾ ਹੈ।
ਗੁਰਪਿਆਰਿਓ, ਅਸਲ ਸੇਵਾਦਾਰ ਉਹੀ ਹੈ, ਅਸਲ ਨੇਤਾ ਉਹੀ ਹੈ ਜੋ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣੇ ਕਾਰਜ ਕਰਦਾ ਹੋਵੇ, ਜਿਹੜਾ ਲੋਕਾਂ ਦਾ ਦਰਦ ਸਮਝਦਾ ਹੋਵੇ। ਜਿੱਦਾਂ ਸੁਖਪਾਲ ਸਿੰਘ ਖਹਿਰਾ ਨੇ ਵੜਿੰਗ ਦੇ ਉੱਤੇ ਇਲਜ਼ਾਮ ਲਗਾਇਆ ਕਿ ਪਹਿਲਾਂ ਕਦੇ ਕਿਉਂ ਕਿਸੇ ਗਰੀਬ ਦੇ ਘਰੇ ਜਾ ਕੇ ਰਾਤ ਗੁਜ਼ਾਰੀ ਜਾਂ ਰੋਟੀ ਖਾਧੀ, ਹੁਣ ਜਦੋਂ ਚੋਣਾਂ ਸਿਰ ਦੇ ਉੱਤੇ ਆ ਗਈਆਂ ਨੇ ਤਾਂ ਕਿਉਂ ਲੋੜ ਪੈ ਗਈ ਹੈ ਦੂਜਿਆਂ ਦੇ ਘਰਾਂ ਦੇ ਵਿੱਚ ਜਾ ਕੇ ਰਾਤ ਗੁਜ਼ਾਰਨ ਦੀ, ਗਰੀਬਾਂ ਦੇ ਘਰਾਂ ਦੇ ਵਿੱਚ ਜਾ ਕੇ ਰੋਟੀਆਂ ਖਾਣ ਦੀ। ਕੁਝ ਅਜਿਹਾ ਹੀ ਰਾਹੁਲ ਗਾਂਧੀ ਵੀ ਕਰਦੇ ਰਹੇ ਨੇ, ਕੁਝ ਅਜਿਹਾ ਹੀ ਬੀਜੇਪੀ ਦੇ ਵੱਡੇ ਨੇਤਾ ਵੀ ਕਰਦੇ ਰਹੇ ਨੇ। ਇਹ ਉਹ ਘਟੀਆ ਸਿਆਸਤ ਹੈ ਜਿਸ ਨੂੰ ਅਸੀਂ ਸਮਝ ਕੇ ਵੀ ਸਮਝ ਨਹੀਂ ਸਕਦੇ। ਪਰ ਹਾਂ, ਕੁਝ ਨੇਤਾ ਅਜਿਹੇ ਹੈ ਨੇ ਜੋ ਦਿਲੋਂ ਇਹ ਸਭ ਕਰਦੇ ਨੇ, ਸਮਝਦੇ ਨੇ। ਪਰ ਇਸ ਵਾਰ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਾਡੀ ਸਾਰਿਆਂ ਦੀ, ਪੰਜਾਬ ਵਾਸੀਆਂ ਦੀ ਖਾਸ ਕਰਕੇ ਜ਼ਿੰਮੇਵਾਰੀ ਬਣਦੀ ਹੈ, ਅਸੀਂ ਪਾਰਟੀਆਂ ਤੇ ਧੜੇਬਾਜ਼ੀਆਂ ਤੋਂ ਉੱਤੇ ਉੱਠ ਕੇ ਸਿਰਫ ਤੇ ਸਿਰਫ ਚੰਗੇ ਨੁਮਾਇੰਦੇ ਦੇਖੀਏ। ਫਿਰ ਉਹ ਨੁਮਾਇੰਦੇ ਚਾਹੇ ਜਿਸ ਮਰਜ਼ੀ ਪਾਰਟੀ ਦੇ ਨਾਲ ਸਰੋਕਾਰ ਰੱਖਦੇ ਹੋਣ, ਸਾਡਾ ਆਪਣਾ ਫਰਜ਼ ਬਣਦਾ ਹੈ ਅਸੀਂ ਉਹਨਾਂ ਨੂੰ ਵੋਟ ਪਾਈਏ, ਉਹ ਨੁਮਾਇੰਦੇ ਚੰਗੇ ਸੱਤਾ ਦੇ ਵਿੱਚ ਲੈ ਕੇ ਆਈਏ, ਕਾਬਜ਼ ਕਰੀਏ, ਜੋ ਲੋਕਾਂ ਦੀ ਸਾਰ ਲੈਂਦੇ ਹੋਣ, ਜੋ ਹੱਕ ਸੱਚ ਦੀ ਆਵਾਜ਼ ਚੱਕਦੇ ਹੋਣ, ਜੋ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਦਰਦ ਰੱਖਦੇ ਹੋਣ, ਜੋ ਦੋਸ਼ੀਆਂ ਨੂੰ ਦੋਸ਼ੀ ਕਹਿਣ ਵਾਸਤੇ ਕਦੇ ਡਰਨ ਨਾ, ਜੋ ਦੂਸਰਿਆਂ ਦੇ ਤਲਵੇ ਚੱਟਣ ਵਾਲੇ ਨਾ ਹੋਣ, ਕਿਸ ਦਾ ਹੱਥ ਠੋਕਾ ਬਣ ਕੇ ਨਾ ਚੱਲਦੇ ਹੋਣ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।